ਤੁਸੀਂ ਦੇਖੋ, ਸਾਹਮਣੇ ਵੇਖ ਨੇ ਗੱਡੀ 'ਚ ਕੀ ਲੱਦਿਆ ਈ, ਉਹ ਛੋਟੀ ਗੱਡੀ ਲੱਦੀ ਏ ਦੂਜੀ।
ਜੋਂਗਾ ਲੱਦਿਆ ਉੱਤੇ।
ਜੋਂਗਾ ਟਾਈਪ ਜਿਹਾ ਲੱਦਿਆ ਵਾ।
ਰੰਬਲ
ਤੂੰ ਚਲਾ, ਗਗਨ ਚਲਾ ਲੈਂਦਾ ਹੈਗਾ ਕਿ ਨਹੀਂ ਇਹ?
ਇਹ ਬਹੁਤ ਚਲਾਇਆ, ਇਹ ਰੰਬਲ ਦੇ ਵਿੱਚ ਲੈ ਕੇ ਜਾਣਾ ਅੱਜ
ਇਹਨਾਂ ਰੰਬਲ 'ਚ ਹੀ ਕਰ। ਤੇ ਇਹ ਆ ਸਾਹਮਣੇ ਮਾਰਕੀਟ ਅਲ ਮਦੀਨਾ ਵਾਲਿਆਂ ਦੀ, ਤੇ ਘੱਟੋ ਘੱਟ ਵੀ ਜਿਹੜੀ ਕਿ ਦੱਸਦੇ ਆ ਕਿ 30-35 ਸਾਲ ਪੁਰਾਣੀ ਮਾਰਕੀਟ ਆ ਇਹ ਦੁਬਈ ਦੇ ਵਿੱਚ। ਗੱਡੀ ਜਿਹੜੀ ਹੈ ਨਾ ਮਾਰਕੀਟ ਵਾਲਿਆਂ ਨੇ ਇਨਾਮ ਦੇ ਤੌਰ ਤੇ ਲਾਈ ਆ ਕਿ ਜਿੱਦਾਂ ਤੁਸੀਂ ਮਤਲਬ ਸਮਾਨ ਖਰੀਦੋਗੇ ਤੇ ਉਹ ਤੁਹਾਨੂੰ ਵਾਊਚਰ ਦੇਣਗੇ, ਟਿਕਟ ਦੇਣਗੇ, ਤੇ ਜੇ ਤੁਹਾਡੀ ਉਹ ਲੱਕੀ ਟਿਕਟ ਨਿਕਲਦੀ ਆ ਤਾਂ ਤੁਸੀਂ ਆਹ ਗੱਡੀ ਵੀ ਜਿੱਤ ਸਕਦੇ ਹੋ। ਜੀ, ਤੇ ਤੁਹਾਡਾ ਸਵਾਗਤ ਆ ਮੇਰੇ ਚੈਨਲ ਦੇ ਵਿੱਚ। ਤੇ ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਡੇ ਆ। ਇਹਦਾ ਇਹ ਕਾਰਨ ਸੀ ਕਿ ਥੋੜ੍ਹਾ ਜਿਹਾ ਕੰਮ ਦੇ ਵਿੱਚ ਅਸੀਂ ਬਿਜ਼ੀ ਹਾਂ ਤੇ ਅੱਜ ਕੰਮ ਤੋਂ ਹੁਣ ਥੋੜ੍ਹੀ ਮਿਲੀ ਹੈ ਰਾਹਤ, ਤੇ ਮੈਂ ਕਿਹਾ ਆਪਣੇ ਚੈਨਲ ਵਾਲਿਆਂ ਨੂੰ ਵੀਡੀਓ ਬਣਾ ਕੇ ਪਾਈਏ ਦੁਬਈ ਦੀ ਤੇ ਦੁਬਈ ਦਿਖਾਉਂਦੇ ਆ। ਤੇ ਅੱਜ ਅਸੀਂ ਜਾਵਾਂਗੇ ਦੁਬਈ ਦੇ ਬਨੀਆਸ ਸ਼ਹਿਰ ਦੇ ਵਿੱਚ ਤੇ ਚਾਈਨਾ ਕੈਂਪ 'ਚ ਜਾਵਾਂਗੇ, ਜਿਹੜਾ ਯਾਨੀ ਕਿ ਬਹੁਤ ਹੀ ਜਿੱਥੇ ਘੱਟੋ ਘੱਟ 5-6 ਲੱਖ ਵਰਕਰ ਬੰਦਾ ਜਿਹੜਾ ਰਹਿੰਦਾ ਵਾ ਤੇ 36 ਕੰਟਰੀਆਂ ਦੇ ਬੰਦੇ ਇਕੱਠੇ ਰਹਿੰਦੇ ਉਸ ਕੈਂਪ ਦੇ ਵਿੱਚ। ਤੇ ਉਹ ਕੈਂਪ ਤੁਹਾਨੂੰ ਦਿਖਾਵਾਂਗੇ ਅੱਜ ਵੀਡੀਓ ਦੇ ਵਿੱਚ, ਸਾਰੇ ਜਾਣੇ ਬਣੇ ਰਹੋ ਨਾਲ। ਚੱਲ ਵਿਖਾ ਹੁਣ। ਸਾਹਮਣੇ ਬੱਦਲ ਹੋਇਆ ਪਿਆ, ਇਸ ਕਰਕੇ ਥੋੜ੍ਹਾ ਜਿਹਾ ਮੌਸਮ ਅੱਜ ਠੀਕ ਆ, ਨਹੀਂ ਤੇ ਬਾਬਾ ਜੀ ਇੱਥੇ ਅੱਗ ਹੀ ਪੈਂਦੀ ਜੋ ਦੁਬਈ ਦੇ ਵਿੱਚ। ਤੇ ਬੱਦਲ ਕਰਕੇ ਥੋੜ੍ਹਾ ਮੌਸਮ ਸਹੀ ਆ, ਕਿਉਂ ਗਗਨ?
ਅੱਜ 10 ਦਿਨ ਹੋ ਗਏ, ਬਹੁਤ ਵਧੀਆ ਮੌਸਮ ਆ।
ਆਹੋ ਯਾਰ, ਸਹੀ ਗੱਲ, ਨਹੀਂ ਤੇ ਬੜੀ ਗਰਮੀ ਪਈ ਆ ਯਾਰ। ਅੱਜ ਤੇ ਗੱਡੀ ਬੜੀ ਆਉਣ ਡਈ, ਪਤਾ ਨਹੀਂ ਕੀ ਇੱਧਰ ਨੂੰ ਹੋ ਗਿਆ, ਨਹੀਂ ਤੇ ਪਹਿਲਾਂ ਇੰਨੀਆਂ ਗੱਡੀਆਂ ਨਹੀਂ ਹੁੰਦੀਆਂ।
ਪਹਿਲਾਂ ਕਿੱਥੇ ਨਹੀਂ ਆਏ ਗਏ।
ਪਤਾ ਨਹੀਂ ਕੀ ਚੱਕਰ ਆ, ਕੀ ਜਾ ਕੇ ਤਾਂ ਵਿਆਹ ਵੂਹ ਆ ਇੱਧਰ। ਤੇ ਐਦਾਂ ਦੀਆਂ ਸੜਕਾਂ ਦੁਬਈ ਦੀਆਂ, ਰੋਡ ਤੁਸੀਂ ਦੇਖੋ, ਸਾਹਮਣੇ ਵੇਖ ਨੇ ਗੱਡੀ 'ਚ ਕੀ ਲੱਦਿਆ ਈ, ਉਹ ਛੋਟੀ ਗੱਡੀ ਲੱਦੀ ਏ ਦੂਜੀ।
ਜੋਂਗਾ ਲੱਦਿਆ ਉੱਤੇ।
ਜੋਂਗਾ ਟਾਈਪ ਜਿਹਾ ਲੱਦਿਆ ਵਾ।
ਰੰਬਲ
ਤੂੰ ਚਲਾ, ਗਗਨ ਚਲਾ ਲੈਂਦਾ ਹੈਗਾ ਕਿ ਨਹੀਂ ਇਹ?
ਇਹ ਬਹੁਤ ਚਲਾਇਆ, ਇਹ ਰੰਬਲ ਦੇ ਵਿੱਚ ਲੈ ਕੇ ਜਾਣਾ ਅੱਜ
ਇਹਨਾਂ ਰੰਬਲ 'ਚ ਹੀ ਕਰਨਾ ਇਹ, ਵਾਕਈ ਸਹੀ ਗੱਲ ਏ। ਤੇ
ਬਾਰਿਸ਼ ਸ਼ਾਇਦ ਅੱਜ ਰਾਤ ਨੂੰ ਹੋ ਜੇ।
ਅੱਜ ਮੈਂ ਨਾ ਪੈ ਹੀ ਜਾਵੇ ਮੀਂਹ ਇੱਕ ਵਾਰੀ, ਠੰਡਾ ਹੋ ਜਾਏ ਕੰਮ ਸਾਰਾ ਹੀ, ਹਨਾ। ਹਾਂਜੀ, ਅਸੀਂ ਪਹੁੰਚ ਗਏ ਹੁਣ ਚਾਈਨਾ ਕੈਂਪ, ਜਿੱਥੇ ਕਿ ਘੱਟੋ ਘੱਟ 36-40 ਕੰਟਰੀਆਂ ਦੇ ਲੋਕ ਇਕੱਠੇ ਰਹਿੰਦੇ ਨੇ, ਇਕੱਠੇ ਖਾਂਦੇ ਪੀਂਦੇ ਨੇ ਤੇ ਇਕੱਠੇ ਰੂਮ ਦੇ ਵਿੱਚ ਰਹਿੰਦੇ ਨੇ। ਇੰਡੀਅਨ, ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਤੇ ਇਕੱਠੇ ਹੀ ਕੰਮ ਤੇ ਜਾਂਦੇ ਆ। ਬਿਲਕੁਲ ਮਤਲਬ ਕੋਈ ਤਰੀਕੇ ਦੀ ਇੱਦਾਂ ਲੜਾਈ ਵਾਲੀ ਗੱਲ ਨਹੀਂ ਹੈਗੀ ਇਹਨਾਂ ਦੀ। ਆਹ ਇੱਧਰ ਦਿਖਾਇਓ ਸਾਹਮਣੇ, ਆਹ ਹੈਗਾ ਜੀ ਇਹਨਾਂ ਦਾ ਕੈਂਪ, ਯਾਨੀ ਕਿ ਇਹਨਾਂ ਕੈਂਪ ਦੀ ਸਭ ਤੋਂ ਵੱਡੀ ਮਾਰਕੀਟ, ਜਿਹਨੂੰ ਕਹਿੰਦੇ ਆ ਚਾਈਨਾ ਮਾਰਕੀਟ ਮਦੀਨਾ ਵਾਲਿਆਂ ਦੀ। ਇਹ ਮੇਰੇ ਜਿੰਨੇ ਵੀ ਟਰਾਲੇ ਵਾਲੇ ਭਰਾ ਆ, ਜਿੰਨੇ ਵੀ ਆ, ਉਹ ਵੱਡੇ ਰੋਡ ਥਾਣੀ ਆਉਂਦੇ ਆ, ਨਾਲ ਜਿੱਥੋਂ ਨਹੀਂ ਆਏ ਆ, ਇੱਥੇ ਰੁਕ ਕੇ ਆਪਣਾ ਸਮਾਨ ਸਭ ਕੁਛ ਲੈ ਕੇ ਹਫ਼ਤੇ ਦਾ, 10 ਦਿਨਾਂ ਦਾ, ਜਿੱਦਾਂ ਕਿ ਉਹਨਾਂ ਸਾਊਦੀਆਂ ਨੂੰ ਜਾਣਾ ਵਾ, ਮਸਕਟ ਨੂੰ ਜਾਣਾ, ਬਹਿਰੀਨ ਨੂੰ ਜਾਣਾ, ਇੱਥੋਂ ਸਮਾਨ ਲੈ ਕੇ ਟਰਾਲੇ 'ਚ ਰੱਖ ਲੈਂਦੇ ਨੇ। ਤੇ ਇੱਥੇ ਤੁਹਾਨੂੰ ਹਰ ਇੱਕ ਕੰਟਰੀ ਦਾ ਯਾਨੀ ਕਿ ਵਰਕਰ ਬੰਦਾ ਕੰਮ ਕਰਨ ਲਈ ਮਿਲੇਗਾ ਇੱਥੇ। ਇਹ ਸਾਰੇ ਘੱਟੋ ਘੱਟ 36-40 ਕੰਟਰੀਆਂ ਦੇ ਲੋਕ ਇੱਥੇ ਇਕੱਠੇ ਰਹਿੰਦੇ ਨੇ। ਤੇ ਇਹਨਾਂ ਦੇ ਇੱਥੇ, ਇਹਨਾਂ ਦੇ ਕੈਂਪ ਦੇ ਵਿੱਚ ਹੋਸਪਿਟਲ ਵੀ ਨੇ, ਇਹਨਾਂ ਦੇ ਬਣਾਏ ਨੇ ਹੈਲਥ ਵਾਸਤੇ, ਤੇ ਹੋਸਪਿਟਲ ਵੀ ਆ, ਜਿਮ ਵੀ ਆ, ਤੇ ਮਾਰਕੀਟਾਂ ਵੀ ਦੋ ਤਿੰਨ ਇੱਥੇ ਬਣੀਆਂ ਹੋਈਆਂ, ਜਿੱਦਾਂ ਦੀ ਆਹ ਨੀ ਸਾਹਮਣੇ ਚਾਈਨਾ ਆ ਹੁਣ ਤੇ ਥੋੜ੍ਹੀ ਜਿਹੀ ਖਜੂਰਾਂ ਦੇ ਬੂਟਿਆਂ ਸਾਹਮਣੇ ਪਿੱਛੇ ਹੋ ਗਈ ਆ, ਤੁਹਾਨੂੰ ਦਿਖਾਉਣਾ। ਤੇ ਇਹਨਾਂ ਦੇ ਨਾਲ ਹੀ ਮਾਰਕੀਟ ਇਹਨਾਂ ਦੇ ਵਾਸਤੇ ਬਣੀਆਂ ਹੋਈਆਂ ਨੇ। ਤੇ ਚਲੋ ਚੱਲਦੇ ਹਾਂ ਅੰਦਰ ਮਾਰਕੀਟ ਦੇ ਵਿੱਚ, ਦੱਸਦੇ ਹਾਂ ਕਿੱਦਾਂ ਕਿੱਦਾਂ ਦੇ ਸਮਾਨ ਹੈ, ਕੀ ਕੀ ਤਰੀਕੇ ਨਾਲ, ਤੇ ਮਾਰਕੀਟ ਦੇ ਵਿੱਚ ਵਿਜ਼ਿਟ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਜੀ। ਆ ਗਏ ਆ ਮਾਰਕੀਟ ਤੇ ਆਹ ਸਾਹਮਣੇ ਸਾਡੇ ਪਿਛਲੇ ਬੈਕ ਸਾਈਡ ਤੇ ਹੈਗੀ ਮਾਰਕੀਟ ਅਲ ਮਦੀਨਾ ਵਾਲਿਆਂ ਦੀ। ਤੇ ਆਜੋ ਚੱਲਦੇ ਆ ਮਾਰਕੀਟ ਦੇ ਅੰਦਰ। ਤੇ ਇਹ ਆ ਸਾਹਮਣੇ ਮਾਰਕੀਟ ਅਲ ਮਦੀਨਾ ਵਾਲਿਆਂ ਦੀ, ਤੇ ਘੱਟੋ ਘੱਟ ਵੀ ਜਿਹੜੀ ਕਿ ਦੱਸਦੇ ਆ ਕਿ 30-35 ਸਾਲ ਪੁਰਾਣੀ ਮਾਰਕੀਟ ਆ ਇਹ ਦੁਬਈ ਦੇ ਵਿੱਚ, ਬਹੁਤ ਹੀ ਪੁਰਾਣੀ ਮਾਰਕੀਟ ਆ। ਤੇ ਇਹਦੇ ਵਿੱਚ ਇਹ ਤਕਰੀਬਨ ਇੱਥੋਂ ਸ਼ੁਰੂ ਹੁੰਦੀ ਆ ਤੇ ਉਹ ਸਾਹਮਣੇ ਆਖਰ ਤੁਹਾਨੂੰ ਮੈਂ ਦੱਸਣਾ ਜੀ, ਆਖਰ ਤੱਕ ਦੋਨੇ ਬਿਲਡਿੰਗਾਂ ਇਹਦੀਆਂ ਹੀ ਆ। ਤੇ ਇਹਦੇ ਵਿੱਚ ਯਾਨੀ ਕਿ ਹਰ ਇੱਕ ਤਰੀਕ ਤੁਹਾਨੂੰ ਦਫ਼ਤਰ ਵੀ ਲੈਣੇ ਆਉਣਗੇ, ਜਿੰਮ, ਦੁਕਾਨਾਂ, ਜਾਂ ਤੁਸੀਂ ਆਪਣੀ ਸ਼ੋਪ ਲੈਣੀ ਆ ਰੈਂਟ 'ਤੇ, ਆਪਣਾ ਸਮਾਨ ਜੋ ਵੀ ਤੁਸੀਂ ਮਤਲਬ ਕਾਰੋਬਾਰ ਜਾਂ ਬਿਜ਼ਨਸ ਕਰਨਾ ਚਾਹੁੰਦੇ ਤੇ ਤੁਸੀਂ ਦੁਕਾਨ ਲੈ ਸਕਦੇ। ਤੇ ਇੱਦਾਂ ਦੀ ਬਾਹਰ ਪਾਰਕਿੰਗ ਹੁੰਦੀ ਆ, ਬਹੁਤ ਮੁਸ਼ਕਲ ਲੱਭਦੀ ਐ ਇਸ ਵੇਲੇ ਸ਼ਾਮ ਦੇ ਟਾਈਮ। ਦੇਖੋ ਕਿੰਨੀ ਗੱਡੀ ਲੱਗੀ ਹੈ ਬਾਹਰ। ਤੇ ਉਹ ਜਿਹੜੀ ਬੱਸ ਹੈ ਨਾ, ਇਹ ਚੱਲਦੀ ਪਈ ਅਬੂ ਧਾਬੀ ਨੂੰ। ਤੇ ਇਸ ਤਰ੍ਹਾਂ ਦੀ ਮਾਰਕੀਟ ਹੈ। ਚਲੋ ਚੱਲਦੇ ਹਾਂ ਮਾਰਕੀਟ ਦੇ ਅੰਦਰ। ਗੱਡੀ ਜਿਹੜੀ ਹੈ ਨਾ, ਮਾਰਕੀਟ ਵਾਲਿਆਂ ਨੇ ਇਨਾਮ ਦੇ ਤੌਰ ਤੇ ਲਾਈ ਆ ਕਿ ਜਿੱਦਾਂ ਤੁਸੀਂ ਮਤਲਬ ਸਮਾਨ ਖਰੀਦੋਗੇ ਤੇ ਉਹ ਤੁਹਾਨੂੰ ਵਾਊਚਰ ਦੇਣਗੇ, ਟਿਕਟ ਦੇਣਗੇ, ਤੇ ਜੇ ਤੁਹਾਡੀ ਉਹ ਲੱਕੀ ਟਿਕਟ ਨਿਕਲਦੀ ਆ ਤਾਂ ਤੁਸੀਂ ਆ ਗੱਡੀ ਵੀ ਜਿੱਤ ਸਕਦੇ ਹੋ।
ज़्यादातर कस्टमर यही आपका रूम में एसी लगा है,
ਗਗਨ ਸਾਡਾ ਲੱਗਣ ਲੱਗਾ ਪੱਖਾ ਖਰੀਦਣ ਛੋਟਾ, ਦੇਖਦੇ
इसी है।
बस एसी है तो ये काफ़ी है ना।
ਇਹਦਾ ਰੇਟ ਬਣਦਾ ਕਿ ਨਹੀਂ ਬਣਦਾ।
एसी के साथ इसको लगाएगा, ठंडा हवा देता है ये फैन।
ਹਾਂ, ਨਾਲ ਕਹਿੰਦੇ ਏਸੀ ਚਾਲੂ ਕਰੇਗਾ ਤੇ ਨਾਲ ਹੀ ਇਹ ਫੇਰ ਜ਼ਿਆਦਾ ਹਵਾ ਆਊਗਾ।
इसके साथ ये भी चलेगा तो ठंडा हवा मिलेगा।
ਹਾਂ, ਇਹ ਪਤਾ ਤੂੰ ਛੋਟਾ ਲੈਣਾ ਕਿ ਤੈਨੂੰ ਵੱਡਾ ਲੈਣਾ?
हाँ, कॉपर मोटर इधर भी रोटेट कर सकते हैं स्टैंड।
ਥੋੜਾ थोड़ा बड़ा दिखाए इसमें।
थोड़ा बड़ा होएगा, सही है।
बड़ा में ये लगा हुआ भैया, ऐसा ऐसा वाला,
ये वाला है, ऐसा ये नमूना है, ये जो है इधर पूरा पैक किया है ना।
ऐसा वाला आएगा, चार्जिंग वाला आएगा बड़ा ऐसा।
ਦੇਖ ਲੈ ਭਾਈ, ਤੈਨੂੰ ਕਿਹੜਾ ਪਸੰਦ ਆ, ਉੱਤੇ ਵੀ ਲੱਗੇ ਜਾਵੇ।
इसमें तो हम तो थोड़ा क्या काम बड़ा मांगते हैं, ऐसे बंद भी करेगा और चलते हैं, सही रहेगा।
ये तो कंटिन्यू आप चलाते रहो, 8 घंटा 10 घंटा चलाओ, मुश्किल नहीं होगा। खराब होने वाला सामान कोई अच्छा सामान। बाकी आप चार्जिंग वाला बोलेगा, चार्जिंग वाला भी मिल जाएगा, ऊपर रखा हुआ है एसी डीसी दोनों आता है, चलेगा।
ਅੱਛਾ, ਇਹ ਚਾਰਜਿੰਗ ਵਾਲਾ ਵੀ ਹੈ। 200 ਦਾ ਹੋ ਗਿਆ ਇੱਕ, 199, 200 ਦਾ ਹੋ ਗਿਆ।
ये ले लो, आपका मिलेगा 195 में ऐसा। डायरेक्ट भी चलेगा, बिजली नहीं है, बैटरी पे भी चलेगा, दोनों सिस्टम इसमें आएगा। जाने के टाइम मुल्क भी लेके जाओ, ये देखो
ਲੈ ਮੁਲਕ ਵੀ ਲੈ ਕੇ ਜਾਓ ਕਹਿੰਦਾ।
लाइट भी है इसके अंदर,
ਹਾਂ, ਲਾਈਟ ਵੀ ਵਾਕਈ ਓਏ ਯਾਰ, ਕਿੰਨੀ ਸੋਹਣੀ ਚੀਜ਼ ਹੈ।
एसी डीसी दोनों आएगा। ये 7000 mAh battery है। इसका टाइमिंग आपका कॉपर का मोटर मिलेगा, एसी डीसी दोनों डायरेक्ट चलेगा, बिजली नहीं है, बैटरी पे चलाओ।
ये भी साथ में ही।
ਨਹੀਂ ਨਹੀਂ, ਆਫਰ ਨਹੀਂ ਹੋਣਾ ਇਹ, ਉਹ ਲੱਗ ਗਿਆ।
साथ ये नहीं आएगा, इसके ऊपर ये रखा हुआ है, ये सामान अच्छा है। इसका चार्जिंग में 10 घंटा, हाई में, लो में 20 घंटा मिलेगा।
ये क्या है? हाँ,
बिजली नहीं भी तो चलता रहेगा,
ਸਹੀ ਆ, ਲਾਈਟਾਂ ਵੀ ਉੱਤੇ ਵੇਖ ਕਿੰਨੀਆਂ ਸੋਹਣੀਆਂ ਲੱਗਦੀਆਂ।
आराम से चलता।
पूरा वारंटी बना के देगा आपको।
वारंटी 1 साल की होगा?
2 साल मिलेगा।
2 साल का वारंटी।
बैटरी का आपको इसका गारंटी मिलेगा।
ਲੈ ਹੋਰ ਕੀ ਚਾਹੀਦਾ ਫਿਰ?
साथ में रिमोट से ऑन करो, ऑफ करो, मुश्किल नहीं।
ਰਿਮੋਟ ਤੇ ਹੀ ਹੈ, ਨਾਲੇ ਰਿਮੋਟ ਵੀ ਹੋ।
अच्छा सामान।
प्राइस क्या है इसका ब्रदर?
190।
199, हाँ, 200 ਦਾ ਆਰਾਮ ਦਾ ਹੀ ਆ।
मुल्क भी लेके जा सकते हैं।
हाँ।
बिजली नहीं भी है तो 8-10 घंटा आराम से बैटरी पे चलता है।
भी 8-9 यानी कि 8 घंटे ही चलेगा।
आराम से इसका।
मीडियम स्पीड पर।
कॉपर मोटर आएगा इसका, 7000 mAh इसका बैटरी का पावर है। बैटरी का भी आपको गारंटी 1 साल में, बैटरी खराब होएगा चेंज करेगा, सर्विस 2 साल तक।
ਸਹੀ ਹੈ ਫਿਰ ਤਾਂ ਯਾਰ।
चीज़ ले रहा है।
ਵਧੀਆ ਚੀਜ਼ ਹੈ।
ਚਲੋ ਪਹਿਲਾਂ ਹੁਣ ਹੋਰ ਸਮਾਨ ਦੇਖ।
ਤੇ ਥੋੜਾ ਬਹੁਤਾ ਸਮਾਨ ਗਗਨ ਨੇ ਲੈ ਲਿਆ ਥੋੜਾ ਜਿਹਾ, ਤੇ ਹੁਣ ਚੱਲੇ ਆ ਜੀ ਥੱਲਿਓਂ। ਉੱਪਰੋਂ ਜਿੰਨਾ ਸਮਾਨ ਲੈਣਾ ਸੀ ਮਾੜਾ ਮੋਟਾ ਜਿਹਾ ਲੈ ਲਿਆ। ਹੁਣ ਇੱਥੋਂ ਥੱਲਿਓਂ ਦੇਖਦੇ ਆ, ਥੋੜਾ ਬਹੁਤਾ ਖਰੀਦਦੇ ਆ। ਤੇ ਇਦਾਂ ਦੀ ਮਾਰਕੀਟ ਹੈ ਅੰਦਰੋਂ ਮਦੀਨਾ ਵਾਲਿਆਂ ਦੀ। ਇੱਦਾਂ ਲੱਗਾ ਹੁਣ ਚਣੇ ਦੋ ਤਰ੍ਹਾਂ ਦੇ, ਇੱਕ ਦੂਸਰਾ ਵੀ, ਇੱਕ ਇਹ ਵੀ ਸਹੀ ਹੈ, ਥੋੜੇ ਵਧੀਆ। ਇਹਦੇ ਵਿੱਚ ਜਾਣੀ ਕਿ ਸ਼ੱਕਰ ਸ਼ੁੱਕਰ ਘੱਟ ਆ। ਇਹ ਥੋੜਾ ਖਾਣ 'ਚ ਵੀ ਚੰਗੇ ਲੱਗਦੇ ਆ। ਦੇਖੋ ਕਿੰਨਾ ਸਮਾਨ ਸਾਰਾ ਲਾਇਆ ਇਹਨਾਂ ਨੇ ਪੰਸਾਰੀ ਦਾ, ਦਾਲਾਂ ਦੂਲਾਂ, ਤਿਲ, ਹਰ ਇੱਕ ਸਮਾਨ ਜਾਣੀ ਕਿ ਇਸ ਮਾਰਕੀਟ ਵਿੱਚ ਤੁਹਾਨੂੰ ਮਿਲੂਗਾ। ਇੱਧਰ ਮਸਾਲੇ, A ਤੋਂ ਲੈ ਕੇ Z ਸਮਾਨ ਮਿਲੇਗਾ ਜੀ। ਉਹ ਸਹੀ, ਕੋਈ ਗੱਲ ਨਹੀਂ, ਹੋ ਗਿਆ ਤਾਂ ਸਹੀ, ਜਿਤਨਾ ਵੀ ਵਧੀਆ ਨਾ ਸਮਾਨ ਮਿਲਦਾ। ਦੇਖੋ ਕਿੰਨੀ ਭੀੜ ਹੈ ਇਸ ਟਾਈਮ ਮਾਰਕੀਟ ਦੇ ਵਿੱਚ। ਸ਼ਾਮ ਦੇ ਵੇਲੇ, ਰਾਤ ਦੇ ਟਾਈਮ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਇੱਧਰ ਜਿੰਨੀ ਤੁਹਾਨੂੰ ਸਬਜ਼ੀ ਸੁਬਜ਼ੀ ਮਿਲੇਗੀ, ਸਬਜ਼ੀ ਫਰੂਟ ਦੀ ਦੁਕਾਨ ਹੈ ਇੱਧਰਲੇ ਪਾਸੇ। ਓਕੇ ਭਾਜੀ। ਨਹੀਂ ਲੈਣਾ ਇੱਕ ਆਪਣਾ, ਮਤਲਬ ਭੇਜਣਾ ਹੈ ਨਹੀਂ ਤੇ ਚਲੋ ਚੱਲਦੇ ਆ, ਲੈਨੇ ਆ ਇੱਕ ਹੋਰਲਿਕਸ। ਹਾਂਜੀ, ਆਹ ਇਹ ਵਾਲਾ ਸਹੀ ਆ ਹੋਰਲਿਕਸ। ਇਹ ਕਾਹਦੇ ਵਾਸਤੇ ਹੁੰਦਾ ਜ਼ਿਆਦਾ? ਟੇਸਟ ਟੂਸਟ ਹੀ ਬਸ ਦੁੱਧ ਬਦਲਦਾ ਕਿ ਜਾਂ ਕਿੱਦਾਂ?
ਬੱਚੇ ਬੁੱਚੇ ਕਿੱਦਾਂ ਵੱਧਦਾ ਫੁੱਲਦਾ।
ਐਕਸਪਾਇਰ ਡੇਟ ਤੇ 2026 ਤੱਕ ਆ। ਠੀਕ ਆ। ਕਿੰਨੇ ਦਾ ਵਾ?
ਇਹ ਹੈਗਾ
27.99, 28 ਦੇ ਲਾ ਲਾ ਹਨਾ। ਤੇ ਆਹ ਦੂਜੇ ਵੀ ਹੈਗੇ ਆ, ਬਟ ਇਹ ਛੋਟੇ ਆ ਨਾ। ਨਾਲੇ ਬੂਸਟ ਵੀ ਆ, ਕੰਪਲੈਨ ਵੀ ਆ, ਆਹ ਆਪਣਾ ਬੋਰਨਵਿਟਾ ਹੋ ਗਿਆ। ਹਾਂ, ਚੱਕ ਲਈਏ ਇੱਕ ਹੈ ਫਿਰ, ਨਾਲੇ ਹੈ ਵੀ ਕਿਲੋ, ਇਹ 1 kg ਦਾ ਵਾ, 1 kg ਹੈਗਾ ਕਲਾਸਿਕ ਮਿੰਟ। ਚੱਲ ਚੱਕ ਲਈਏ ਫਿਰ। ਹਾਂ, ਚੱਲ ਆ ਹੁਣ ਆਪਣਾ ਚੱਕੀਏ ਸਮਾਨ ਤੇ ਚੱਲੀਏ ਘਰ ਨੂੰ।
ਚਲਾ ਫਿਰ।
ਆਹੋ, ਆ ਜਾ ਇੱਧਰ ਫਿਰ, ਫੜ ਜੋ ਪੀਣਾ ਤੂੰ, ਚੱਲੀਏ। ਚੱਲ ਠੀਕ ਹੈ, ਖਾੜਾ ਚੱਕ ਲਿਆ ਈ?
ਨਹੀਂ, ਮੈਂ ਆਪਣੇ ਜੋਗਾ ਲਿਆ।
ਚੱਕ ਲੈਣਾ ਸੀ ਯਾਰ ਕੋਈ ਹੋਰ।
ਲੈ ਲਾ ਤੂੰ।
ਚੱਲ ਫਿਰ ਮੈਂ ਆਹ ਲੈ ਲੈਣਾ ਐਨਰਜੀ ਡਰਿੰਕ ਤੁਰਕੀ ਦਾ। ਸਮਾਨ ਤੇ ਯਾਰ ਵਾਹਵਾ ਹੋ ਗਿਆ, ਥੋੜਾ ਥੋੜਾ ਕਰਦੇ ਆ। ਹਜੇ ਆਪਾਂ ਜੇ ਪਿੰਡ ਨੂੰ ਜਾਣਾ ਹੈ ਤੇ ਫਿਰ ਕਿੰਨਾ ਲਵਾਂਗੇ। ਬੜੀ ਤਗੜੀ ਮਾਰਕੀਟ ਆ ਬਾਈ।
ਇਸ ਮਾਰਕੀਟ ਵਿੱਚ ਜਿਹੜੀ ਆ ਮਸ਼ੀਨ ਲੱਗੀ ਹੈ ਨਾ, ਇੱਥੋਂ ਅਸੀਂ ਯਾਨੀ ਕਿ ਆਪਣਾ ਸਕੈਨਰ ਜਿਹੜਾ ਨਾ ਇੱਧਰ ਇਹ ਸਕੈਨ ਕਰਾਂਗੇ ਤੇ ਸਾਨੂੰ ਪ੍ਰਾਈਸ ਦਾ ਜਿਹੜਾ ਦੱਸ ਦੇਗੀ। ਹੁਣ ਚਲੋ ਦੁਬਾਰਾ ਚੈੱਕ ਕਰਦੇ ਆ।
22 dirhams and 95 fils.
ਉਹ ਦੇਖੋ, ਉਹਨਾਂ ਦੱਸਤਾ ਕਿ 22 ਦਰਾਮ ਤੇ 95 ਪੈਸੇ, ਯਾਨੀ ਕਿ 23 ਦਰਾਮ ਹੀ ਲਾ ਲਓ। ਤੇ ਚਲੋ ਇਹ ਤੇ ਲੈਣੇ ਸੀ, ਪਰ ਹੈ ਦੋਨਾਂ ਦੇ ਕਿ ਇੱਕ ਦੇ ਆ?
ਦੋਵਾਂ ਦੇ।
1 dirhams and 75 fils.
ਦੋਨਾਂ ਦੇ ਆ ਨਾ। ਤੇ ਲੱਗੇ ਆ ਲਾਈਨ ਦੇ ਵਿੱਚ, ਦੇਖੋ ਕਿੰਨੀ ਲੰਮੀ ਲਾਈਨ ਲੱਗੀ ਹੈ, ਪਤਾ ਨਹੀਂ ਕਦੋਂ ਵਾਰੀ ਆਊਗੀ। ਤਿੰਨ ਚਾਰ ਕਾਊਂਟਰ ਆ, ਤਿੰਨ ਚਾਰ ਕਾਊਂਟਰ ਆ, ਪਰ ਭੀੜ ਪੂਰੀ ਆ। ਚਲੋ ਕੋਈ ਨਹੀਂ, ਲੱਗ ਗਏ ਆ ਲਾਈਨ 'ਚ, 10-15 ਮਿੰਟ ਤੱਕ ਸ਼ਾਇਦ ਵਾਰੀ ਆ ਹੀ ਜਾਏ। ਲੈ ਲਿਆ ਸਮਾਨ ਤੇ ਚੱਲਦੇ ਆ ਹੁਣ ਅਸੀਂ ਮਾਰਕੀਟ ਨੂੰ, ਕਰਦੇ ਆ ਅਲਵਿਦਾ। ਬਾਅਦ ਚ ਫੇਰ ਆਵਾਂਗੇ ਹਫ਼ਤੇ ਬਾਅਦ ਤੇ ਬਣਾਵਾਂਗੇ। ਬਾਹਰ ਆਉਂਦਿਆਂ ਦੇਖੋ ਕਿੰਨਾ ਹੋ ਗਿਆ ਹਨੇਰਾ। ਯਾਰ, ਸਾਨੂੰ ਟਿਕਟ ਟੁਕਟ ਤਾਂ ਦਿੱਤੀ ਨਹੀਂ ਲਾਟਰੀ ਲੂਟਰੀ ਗੱਡੀ ਗੁੱਡੀ ਜਿੱਤਣ ਵਾਸਤੇ।
ਨਾ, ਨਹੀਂ ਹੈ ਕਦਰਾ।
ਬੰਦ ਹੈ ਕੰਮ। ਚਲੋ, ਕਿੰਨਾ ਹਨੇਰਾ ਹੋ ਗਿਆ ਦੇਖੋ।